2. Thank you. Bathinda station पर आपका स्वागत है। यात्रीगण कृपया ध्यान दें। 047 Bathinda station. May I have your attention, please? 04781 Bathinda platform number 7 पे आ रही है। ਧੰਨਵਾਦ। कृपया ध्यान दें। 14028 Firozpur Cantt Jind Express via Mansa Narwana Jakhal platform number 7 पर आ रही है। ਧੰਨਵਾਦ। ਤੁਹਾਡਾ ਸਵਾਗਤ ਹੈ। ਯਾਤਰੀਗਣ ਕਿਰਪਾ ਕਰਕੇ ਧਿਆਨ ਦੇਂ। 14028 Firozpur Cantt Jind Express platform number 7. Thank you. Bathinda station.
ਫਿਰ ਆਪਾਂ ਦੇਖਦੇ ਕਰਾਂਗੇ ਯਾਰ, ਅਗਲਾ ਕਹੂਗਾ ਮੈਂ ਤਾਂ ਮਹੀਨਾ ਪਹਿਲਾਂ ਕਿਹਾ ਸੀ, ਬਾਬਾ ਨਾਲ ਲਾ ਦੂੰਗਾ। ਪਾਰਕਿੰਗ ਦੇ ਵਿੱਚ ਲੱਗੇ ਹੋਏ, ਪਾਰਕਿੰਗ ਉਹਦੇ ਵਿੱਚ ਫਾਇਰ
ਅੱਜ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਦੀ ਗਾਈਡੈਂਸ ਦੇ ਅੰਡਰ ਅੱਜ ਬਠਿੰਡਾ ਪੁਲਿਸ ਵੱਲੋਂ railway station Bathinda, bus stand Bathinda ਦੇ ਵਿੱਚ ਸਰਚ ਜਿਹੜੀ ਹੈਗੀ ਕੀਤੀ ਗਈ ਹੈ। ਇਸ ਸੰਬੰਧ ਵਿੱਚ ਜਿਹੜੀ ਸਾਡੇ ਸਿਟੀ ਪੁਲਿਸ ਦੀ ਟੀਮਸ ਨੇ, ਨਾਲ ਪੀਸੀਆਰ ਮੋਟਰਸਾਈਕਲ ਦੀ ਟੀਮਸ ਨੇ, ਨਾਲ ਸਾਡੇ ਕੋਲ ਜਿਹੜੇ ਐਂਟੀ ਸੈਬੋਟੇਜ ਟੀਮ ਹੈ, ਡੌਗ ਸਕੁਐਡ ਦੀ ਟੀਮ ਹੈ, ਉਹਨਾਂ ਨੂੰ ਲੈ ਕੇ ਜਿਹੜੀ ਹੈਗੀ ਹੈ ਸ਼ੱਕੀ ਵਿਅਕਤੀ ਦੀ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ। ਤੇ ਇਸ ਦੇ ਨਾਲ ਹੀ ਅਸੀਂ ਜਿੱਦਾਂ ਕਿ ਪਹਿਲਾਂ ਵੀ ਅਸੀਂ ਕੈਸ਼ ਆਪਰੇਸ਼ਨ ਚਲਾਏ ਸੀਗੇ, ਉਸ ਲੜੀ ਦੇ ਵਿੱਚ ਅੱਜ ਅਸੀਂ ਰੇਲਵੇ ਸਟੇਸ਼ਨ ਤੇ ਬੱਸ ਸਟੈਂਡ ਨੂੰ ਟਾਰਗੇਟ ਕੀਤਾ ਹੈ ਤੇ ਫਰਦਰ ਵੀ ਜਿਹੜੇ ਹੈਗੇ ਇਦਾਂ ਦੇ ਕੈਸ਼ ਆਪਰੇਸ਼ਨ ਜਿਹੜੇ ਹੈਗੇ ਨੇ ਕੰਟੀਨਿਊ ਰਹਿਣਗੇ। ਡੈਫੀਨੇਟਲੀ ਇੱਕ ਇਨਪੁਟ ਸਾਡੇ ਕੋਲ ਆਈ ਹੈ, ਬਟ ਉਸ ਸੰਬੰਧ ਦੇ ਵਿੱਚ ਵੀ ਸਾਡੇ ਵੱਲੋਂ ਜਿਹੜੇ ਹੈਗੇ ਸਪੈਸ਼ਲ ਪ੍ਰੀਕਾਸ਼ਨ ਰੱਖੀਆਂ ਜਾ ਰਹੀਆਂ ਨੇ ਤਾਂ ਕਿ ਜਿਹੜੀ ਹੈਗੀ ਕੋਈ ਵੀ ਸ਼ਰਾਰਤੀ ਬੰਦਾ ਕਿਸੇ ਸ਼ਰਾਰਤੀ ਘਟਨਾ ਨੂੰ ਅੰਜਾਮ ਨਾ ਦੇ ਸਕੇ। ਨਹੀਂ ਦੇਖੋ, ਕਈ ਜਗ੍ਹਾ ਤੇ ਇਹਨਾਂ ਦੇ ਅਲੱਗ-ਅਲੱਗ ਕੈਮਰੇਜ਼ ਲਗਾਏ ਹੋਏ ਆ। ਕੁਝ ਕੈਮਰੇ ਇਹਨਾਂ ਦੇ ਜਿਹੜੇ ਹੈਗੇ ਆ ਇੱਕ ਮਤਲਬ ਲਾਰਜਰ ਕੰਟੈਂਟ ਦੇ ਵਿੱਚ ਲਗਾਏ ਗਏ ਆ, ਕੁਝ ਜਿਹੜਾ ਹੈਗਾ ਸ਼ਾਰਟਰ ਵਿਊ ਦੇ ਵਿੱਚ ਹੈਗੇ ਆ। ਉਸ ਬਾਅਦ ਜਿਹੜੀ ਹੁਣ ਰੀਸੈਂਟ ਇਨਪੁਟ ਹੈਗੀ ਹੈ, ਉਹਦੇ ਰਿਗਾਰਡਿੰਗ ਦੁਬਾਰਾ ਵੀ ਇਹਨਾਂ ਨਾਲ ਬੈਠ ਕੇ ਮੀਟਿੰਗ ਕਰਕੇ ਰਿਵਿਊ ਕਰ ਲਿਆ ਜਾਊਗਾ। ਜੇਕਰ ਜਿੱਥੇ ਕੋਈ ਸੀਸੀਟੀਵੀ ਕੈਮਰੇ ਦੀ ਲੋੜ ਹੋਊਗੀ, ਉਹ ਲਗਵਾ ਲਿਆ ਜਾਣਗੇ।